ਹਾਂਜੀ ਗਾਇਸ, ਸਵਾਗਤ ਹੈ ਜੀ ਸਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।
ਬੰਬ ਨਹੀਂ ਹੈਗੀ।
ਤੇ ਅੱਜ ਆਪਾਂ ਆਲੂ ਵੱਢ ਰਹੇ ਸੀਗੇ, ਤੁਹਾਨੂੰ ਪਤਾ ਹੀ ਆ, ਪੱਟ ਰਹੇ ਸੀਗੇ।
ਉਹ ਤੇਰੀ ਮਾਰਤੀ।
ਤੇ ਆਹ ਰਹਿ ਗਏ ਸੀਗੇ ਆਪਣਾ ਯਾਰ ਇੱਕ ਗੇੜਾ ਜਿਹਾ, ਤੇ ਇਹ ਗੇੜੇ ਦਾ ਆਪਾਂ ਨਿਬੇੜ ਕੇ ਆਲੂਆਂ ਦਾ ਫਿਰ ਆਪਾਂ ਅੱਗੇ ਦੇਖਦੇ ਹਾਂ, ਤੁਹਾਨੂੰ ਮਿਲਦੇ ਹਾਂ। ਤੇ ਬਸ ਇਹਦਾ ਵੱਢ ਲਈਏ ਆਪਾਂ ਯਾਰ, ਇੱਕ ਪੈਣਾ ਇੱਕ ਆਪਾਂ ਇਹਦੇ ਨਾਲ ਦੀ ਹੋਰ ਲਿਆਵਾਂਗੇ।
ਇਹ ਤਾਂ ਕੋਈ ਫਾਇਦਾ ਹੋਇਆ ਨਹੀਂ ਨਾ ਤੈਨੂੰ ਫਿਰ।
ਤੇ ਆਹ ਮਸ਼ੀਨ ਆਪਣੀ ਇੱਧਰ ਯਾਰ ਮੈਂ ਗੇੜਾ ਲੈ ਰਿਹਾ ਸੀਗਾ ਤਾਂ ਵਿੱਚ ਫਸ ਗਈ। ਤਾਂ ਹੁਣ ਦੇਖਦੇ ਹਾਂ ਇਹਨੂੰ ਆਪਾਂ ਟਰੈਟ ਮੰਗਾ ਕੇ ਪਹਿਲਾਂ ਇਹਨੂੰ ਖਾਲੀ ਕਰ ਦਿੰਦੇ ਹਾਂ ਟਰੈਲੀ ਨੂੰ।
ਘਰ ਭੈਣ।
ਆਹ ਲੈ ਚੱਲਦੇ ਆਪਾਂ ਉੱਥੇ ਛਪੰਜਾ ਵੀ ਆਪਣੇ ਵਾਲਾ, ਨਾਲੇ ਟਰੈਲੀ ਭਰ ਜੂਗੀ ਬਾਈ, ਪੂਰੀ ਭਰ ਜੂਗੀ ਐਨ।
ਰੂਮ ਦਾ ਨਹੀਂ ਪਤਾ ਨਹੀਂ ਆਪਾਂ ਰੂਮ ਦਾ ਤੋੜ ਦਿੰਦੇ।
ਹੁਣ ਐਨ ਟੀਸੀ ਲਾ ਕੇ ਭਰਾਂਗੇ, ਜਿੰਨੀ ਭਰ ਹੋਈ ਓਨੀ ਭਰਾਂਗੇ। ਤੇ ਚਲੋ ਮਿਲਦੇ ਹਾਂ ਫਿਰ ਉੱਥੇ ਜਾ ਕੇ ਦੇਖਦੇ ਹਾਂ। ਬਾਕੀ ਬਈ ਟਰੈਟ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗਦਾ ਤੁਹਾਨੂੰ। ਇਹ ਓਏ ਹੋਏ ਹੋਏ, ਪਲਟ ਗਿਆ ਸੀ ਬਾਈ ਯਾਰ। ਮੀਂਹ ਪੈ ਰਿਹਾ, ਮੀਂਹ ਕਰਕੇ ਨਾ ਥੋੜ੍ਹਾ ਜਿਹਾ ਸਲਿੱਪ ਮਾਰਦਾ ਯਾਰ ਟਰੈਟ, ਉਹਦੇ ਕਰਕੇ ਔਖਾ ਹੁੰਦਾ।
ਇਹ ਮਰੂ ਬੜੀ ਆ ਗਈ, ਮੇਰੇ ਤੋਂ ਫਾਇਦਾ ਕੀ ਆ? ਜੇ ਤੂੰ ਥੱਲੇ ਮਰ ਗਿਆ ਤਾਂ ਤੂੰ ਥੱਲੇ ਲੱਗ ਗਿਆ।
ਲੁੱਕ ਚੈੱਕ ਕਰੋ ਬਾਕੀ ਤੁਸੀਂ ਟਰੈਟ ਦੀ।
ਹੁਣ ਲੱਗਦਾ ਓਏ ਨਹੀਂ ਮੇਰੇ ਤਾਂ ਮੈਂ ਟੱਪ ਲਿਆ।
ਇੱਧਰ ਦੀ ਲੈ ਚੱਲਦੇ ਆਪਾਂ, ਉਹ ਇੱਥੋਂ ਦੀ ਉੱਚਾ ਨੀਵਾਂ ਜਾ ਰਿਹਾ। ਆਪਾਂ ਇਹਦੇ ਵਿੱਚ ਪਵਾ ਕੇ ਨਾ ਟਰੈਲੀ ਪੂਰੀ ਭਰ ਲਾਂਗੇ ਤੇ ਫਿਰ ਦੇਖਦੇ ਹਾਂ ਕੀ ਬਣਦਾ, ਤੁਰੂਗਾ ਕਿ ਨਹੀਂ ਤੁਰਦਾ।
ਬਸ ਤੂੰ ਮਾਰ ਯਾਰ, ਠੀਕ ਆ ਮਾਰਾ ਤੇਰੀ ਨਹੀਂ ਰਿਹਾ।
ਹੁਣ ਮੇਰੇ ਹਿਸਾਬ ਨਾਲ ਤਾਂ ਬਈ ਤੁਰ ਪਊਗਾ।
ਇਹ
ਦੇਖਦੇ ਹਾਂ ਚਲੋ ਪਵਾ ਕੇ ਜੇ ਕਿੱਥੇ ਜਾਂਦਾ ਇਹ। ਇਹਦਾ ਯਾਰ ਬਾਈ ਇਹਦਾ ਮੂੰਹ ਵੀ ਬਹੁਤ ਵੱਡਾ ਯਾਰ ਦਾ ਵੀਰ, ਇਹ ਵੀ ਨਹੀਂ ਸਾਲਾ ਸੈਟਿੰਗ ਵੀ ਪੈਂਦਾ ਹੈਗਾ ਨਾ।
ਬਹੁਤ ਇੱਧਰ ਹਰਾ
ਆਏ ਨਹੀਂ ਬਈ।
ਘਰੇ ਵਗ ਜਾ।
ਹੁਣ ਬੈਕ ਕਰਦੇ ਆ ਯਾਰ, ਬੈਕ ਕਰਕੇ ਦੁਬਾਰਾ ਤੋਂ ਦੇਖਦੇ ਹਾਂ, ਲਵੇ ਲਾ ਕੇ ਬੈਕ ਕਰਕੇ ਲਵੇ ਲਾ ਕੇ ਦੇਖਦੇ ਹਾਂ ਹੁੰਦੀ ਆ ਕਿ ਨਾ।
ਮੈਂ ਬਸ ਮੈਂ ਚੱਲਣੀ ਆ ਘਰੇ। ਸਮਝਿਆ?
ਹਾਂ, ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ ਬਈ, ਲੱਗ ਗਿਆ ਭਰਨ। ਆ ਪੂਰੀ ਭਰਾਂਗੇ ਹੁਣ, ਜਿੰਨੀ ਭਰ ਹੋਊਗੀ ਉਨੀ ਭਰ ਲੈਂਦੇ ਹੁਣ। ਲੈ ਬਈ, ਮੈਂ ਕਹਿੰਦਾ ਪੂਰੀ ਐਨ ਟੀਸੀ ਲੱਗ ਗਈ ਯਾਰ, ਵਾਹ ਜੀ ਵਾਹ। ਟਾਇਰ ਦੇਖੋ ਤੁਸੀਂ ਟਰੈਕ ਦੇ ਕਿੰਨਾ ਦੱਬ ਕੇ ਚੱਲੇ। ਮੂਹਰੇ ਜਿਹੇ ਨਹੀਂ ਪਾਉਂਦੀ ਯਾਰ ਇਹ, ਪਤਾ ਨਹੀਂ ਕੀ ਚੱਕਰ ਆ, ਪਿੱਛੇ ਪਿੱਛੇ ਜੇ ਪਈ ਜਾਂਦੀ ਆ। ਬੈਕ ਕਰਕੇ ਬੈਕ ਹੀ ਲੈ ਕੇ ਜਾਣੀ ਪਊਗੀ।
ਇਹ ਘਰੇ ਆ ਕਿਵੇਂ ਉਹਨਾਂ ਨੇ
ਜਾਣ ਦੇ, ਜਾਣ ਦੇ, ਜਾਣ ਦੇ, ਚੱਲ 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 ਝੋਟਿਆ ਚੱਲ
ਉਹ ਉਹ ਬੰਨਾ ਨਾ ਮਾਰੂ ਜਿਹੜੀਆਂ ਸਾਰੀਆਂ ਕੁੱਤਿਆਂ ਨੇ
ਚੱਲ ਚੱਲ ਚੱਲ। ਜਮੀ ਲੋਡ ਨਹੀਂ ਲੈ ਰਿਹਾ ਬਾਈ ਟਰੈਕ, ਮਾੜਾ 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 ਮੋਟਾ ਹੀ ਪ੍ਰਭਾਵ ਜਿਹਾ ਹਲਕਾ ਜਿਹਾ।
ਅੱਡੀਆਂ ਨਹੀਂ ਫਿਰ।
ਨਹੀਂ ਇੰਨੀ ਟਰਾਲੀ ਭਰੀ ਵੀ ਆ, ਦੇਖੋ ਹੁਣ ਹੋਇਆ। ਇਹ ਵੀ ਉੱਚਾ ਨੀਵਾਂ ਜਿਹਾ ਥਾਂ ਆ, ਤਾਂ ਕਰਕੇ ਯਾਰ ਆ ਦੇਖ ਲਓ। ਇਹ ਸਰਾ ਬਈ ਸਰਾ। ਪਿਛਲੇ ਟਾਇਰ ਦੇਖ ਲਓ ਤੁਸੀਂ, ਜਮੀ ਦੱਬਦੇ ਭੈਣ ਚੋ ਪਿਛਲੇ ਟਾਇਰ ਤਾਂ।
ਤੂੰ ਲੋੜ ਕਰੀ ਕਿੰਨੇ ਹੈਗੀ ਹੈ?
ਵਾਹ ਜੀ ਵਾਹ।
ਰੂਮ ਕਿੰਨੇ ਹੈਗੀ?
ਚਲੋ ਬਈ ਇਹਨੂੰ ਘਰੇ ਲੈ ਕੇ ਜਾ ਕੇ ਇਹਨੂੰ ਸ਼ੈੱਡ ਥੱਲੇ ਲਾਉਂਦੇ ਆਪਾਂ ਟਰੈਕ ਨੂੰ।
ਬਾਕੀ ਤੁਸੀਂ ਟਰੈਲੀ ਆਪਾਂ ਇੱਕ ਹੁਣ ਦੇਖਦੇ ਹਾਂ, ਵੱਡੀ ਕਰ ਰਹੇ ਹਾਂ ਆਪਾਂ, ਵੱਡੀ ਲਿਆਵਾਂਗੇ ਟਰੈਲੀ ਯਾਰ।
ਬੰਬ ਨਾ ਚਲਾ ਦੇ।
ਹੁਣ ਆਪਾਂ ਨੂੰ ਤੁਹਾਨੂੰ ਪਤਾ, ਹੁਣ ਅਗਲੇ ਬਲੌਗ 'ਚ ਆਪਾਂ ਮੱਕੀ ਮੁੱਕੀ ਦਾ ਕੰਮ ਤੋਰਾਂਗੇ, ਫਿਰ ਉਹਦੇ ਵਾਸਤੇ ਟਰੈਲੀ ਵੱਡੀ ਦੀ ਚਾਹੀਦੀ ਆ ਯਾਰ।
ਬੰਬ ਨਾ ਲਾਏ।
ਇਹ ਛੋਟੀ ਆ ਟਰੈਲੀ,
ਬੰਬ ਵੀ ਚਲਾ ਲਾ।
ਇਹ ਤਾਂ ਦੋ ਕੁ ਟੈਂਕਾਂ 'ਚ ਭਰ ਜਾਂਦੀ ਆ।
ਦੇਖਦੀ ਆ
ਹੁਣ ਆਪਾਂ ਆ ਗਏ ਘਰੇ ਮਿੱਤਰੋ, ਘਰੇ ਹੁਣ ਓਏ ਹੋਏ ਹੋਏ ਦੇਖੋ ਝੋਲ ਮਾਰਦੇ ਵੀ ਟਰੈਲੀ ਜ਼ਿਆਦਾ ਭਰੀ ਹੋਈ ਹੈ ਨਾ। ਅਤੇ ਹੁਣ ਆਪਾਂ ਬਸ ਇਹਨੂੰ ਐਂ ਕਰਦੇ ਹਾਂ, ਇਹਨੂੰ ਆਪਾਂ ਸਿੱਧੀ ਅੰਦਰ ਲਾ ਲੈਂਦੇ ਹਾਂ ਯਾਰ, ਬੈਕ ਬੂਕ ਨਹੀਂ ਲਾਉਂਦੇ, ਮੀਂਹ ਪੈ ਰਿਹਾ ਨਾ, ਪਰ ਟਾਈਮ ਲੱਗ ਜਾਣਾ ਐਵੇਂ ਕਰਕੇ।
ਜ਼ਹਿਰ ਕੋ ਜ਼ਹਿਰ।
ਅਤੇ ਦੇਖਦੇ ਹਾਂ ਚਲੋ ਆਪਾਂ ਹੀ ਲਾ ਲੈਂਦੇ ਹਾਂ ਇਹਨੂੰ ਸਿੱਧੀ।
ਬੱਚਾ ਆਪਣੇ ਆਪ ਨੂੰ
ਬਸ ਓਹੋ, ਥੋੜ੍ਹਾ ਪਿੱਛੇ ਕਰਨਾ ਪਊਗਾ, ਪਿੱਛੇ ਕਰਨਾ, ਬਸ ਓਕੇ ਆ ਬਾਈ। ਹੁਣ ਆਪਾਂ ਦੇਖੋ ਸਿਰਾ ਲੱਗਦਾ ਬਾਈ, ਜਦੋਂ ਮੀਂਹ ਜਿਹੇ 'ਚ ਆਉਂਦਾ ਨਾ ਲਿਬੜ ਕੇ ਤਾਂ ਥੋੜ੍ਹਾ ਮੋਟਾ ਸਾਫ਼ ਜਿਹਾ ਹੋ ਜਾਂਦਾ ਨਾ, ਧਵਾ ਕੇ ਵੀ ਲਿਆਵਾਂਗੇ ਇੱਕ ਦਿਨ, ਕੰਮ ਹੀ ਨਹੀਂ ਨਿਬੜਦੇ ਆਪਦੇ ਤੇ ਬਾਈ ਕਿਤੇ।
ਇੱਕ ਤਾਂ ਕਾਹਨੂੰ ਕੇ ਬੋਲਦਾ ਉਹ।
ਹੁਣ ਇਹਨੂੰ ਲੈ ਕੇ ਚੱਲਦੇ ਹਾਂ ਝੋਟੇ ਨੂੰ ਅੱਜ। ਇਹਦੇ ਪਿੱਛੇ ਵੱਡੀ ਟਰਾਲੀ ਪਈ ਹੋਈ ਹੈ, ਥੋੜ੍ਹਾ ਪਿੱਛੇ ਕਰਨਾ ਪਊਗਾ।
ਆਇਆ ਨਾ ਕਰ ਯਾਰ।
ਬਸ ਕੱਟ ਦੇ ਕੱਟ ਦੇ ਭਰਾ, ਵਾਹ ਜੀ ਵਾਹ। ਇਹ ਟਰਾਲੀ ਵੱਡੀ ਆ ਬਾਈ, ਇਹ ਆਪਣੀ ਗੰਨੇ ਵਾਲੇ ਵਾਸਤੇ ਆ। ਅਤੇ ਆਪਾਂ ਇਹ ਚਾਲੂ ਕਰਦੇ ਹਾਂ।
Thank you ਸਮਾਨ।
ਇਹਦੇ ਨਾਲ ਦੀ ਇੱਕ ਹੋਰ ਮੰਗਾਵਾਂਗੇ ਆਪਾਂ ਟਰਾਲੀ, ਦੇਖਦੇ ਹਾਂ ਇਹਦੇ ਨਾਲ ਦੀ ਇੱਕ ਹੋਰ ਲਿਆਉਂਦੇ ਹਾਂ। ਚੱਲ ਕੋਈ ਨਾ,
ਤਾਂ ਬਸ ਚੱਲ
ਹੁਣ ਇਹਨੂੰ ਹੁਣ ਇਹਦਾ ਨਹੀਂ ਯਾਰ ਮੂੰਹ ਜਿਹਾ ਸੈੱਟ ਆਉਣਾ ਟਰਾਲੀ ਕਰਕੇ, ਮੈਂ ਜੋ ਵੱਡੀ ਕਰਕੇ ਨਾ।
ਆ ਚਲੀਏ।
ਓਏ ਹੋਏ ਹੋਏ। ਲਓ ਵੀ ਮਿੱਤਰੋ, ਟਰਾਲਾ ਗਿਆ ਪਲਟ, ਹੁਣ ਕੀ ਕਰੀਏ ਫਿਰ? ਉਹ ਹੋ ਗਿਆ, ਸਿੱਧਾ ਹੋ ਗਿਆ। ਚਲੋ ਵੀ ਚਲੋ ਮੁੰਡਿਓ, ਮੈਂ ਤਾਂ ਇਹਦੀ ਮੈਂ ਲੈ ਬਈ ਹੋ ਗਿਆ ਕੰਮ ਜਾਇਦਾ ਤਾਂ ਮੈਂ ਹੁਣ ਤਾਂ ਲਿਆਉਣਾ ਪਊ ਆਪਾਂ ਨੂੰ ਛੱਤੀ ਤੀਹ ਫਿਰ ਬੁਲਾ ਕੇ। ਆਪਾਂ ਯਾਰ ਇੱਕ ਜੈ ਬੀ ਸੀ ਦੇਖ ਰਹੇ ਹਾਂ ਹੁਣ ਵੱਡੀ, ਉਹ ਮੰਗਾ ਕੇ ਲਿਆ ਕੇ ਰੱਖੀ ਹੈ ਯਾਰ ਆਪਾਂ, ਪਰ ਕਦੇ ਨਾ ਕਦੇ ਟਰੈਕਟ ਪਲਟਦੀ ਰਹਿੰਦੇ ਨੇ, ਤੁਹਾਨੂੰ ਪਤਾ ਹੀ ਆ ਮਹਿੰਦਰੇ ਦੇ ਕੰਮ ਫਿਰ ਆਪਣੇ ਵਾਲੇ ਦੇ, ਉਹ ਪਲਟਾ ਹੀ ਦਿੰਦਾ ਝੋਟਾ ਫਿਰ ਉਹ ਵੀ। ਬਾਕੀ ਦੇਖਦੇ ਹਾਂ, ਇੱਥੇ ਟਾਹਣੀਆਂ ਜਿਹੀਆਂ ਕਰਕੇ ਯਾਰ ਲੱਗਦੀ ਨਹੀਂ ਟਰੈਲੀ, ਮੈਨੂੰ ਲੱਗਦਾ ਲੱਗ ਜੂਗੀ। ਉਹ ਦੇਖ ਤੈਨੂੰ ਮੈਂ ਕੀ ਕਹਿ ਤੀ ਬਈ, ਆਹੀ ਚੱਕਰ ਪੈਂਦਾ, ਹੁਣ ਉਹ ਘੁਮਾ ਕੇ ਲੈ ਕੇ ਆਉਣੀ ਪਊਗੀ। ਚੱਲ ਪਿੱਛੋਂ ਦੀ ਨਹੀਂ ਲੱਗਣੀ ਬਈ, ਤਾਂ ਘੁਮਾਉਣੀ ਪਊਗੀ, ਹੁਣ ਤਾਲੂ ਲੱਦਣੇ ਪੈਣਗੇ ਆਪਾਂ ਨੂੰ, ਦੂਰੋਂ ਮੋੜ ਕੇ ਲਿਆਉਣੀ ਪਊਗੀ ਯਾਰ। ਇਹ ਕਿਹੜਾ ਮੁੜਦਾ ਸਾਲਾ ਮਾੜੇ ਧੋੜੇ ਜਿਹੇ ਤੋਂ। ਟਰੈਲੀਆਂ ਵੱਡੀਆਂ ਜ਼ਿਆਦੇ ਨੇ ਬਈ, ਕੀ ਕਰੀਏ, ਵਾੜਦੇ ਵਾੜਦੇ ਕਣਕ 'ਚ ਹੁਣ ਤਾਂ ਥੋੜ੍ਹੀ ਜਿਹੀ ਕਟਾ ਕੇ ਵਧਾ ਕੇ ਮੋੜਨੀ ਪਊਗੀ। ਚੱਲ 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 ਚੱਲ, ਉਹ ਫਿਰ ਯਾਰ ਇਹ ਟਰੇਲਾ ਜਿਹਾ ਪਲਟਦੀ ਵੱਧਦਾ ਯਾਰ, ਪਤਾ ਨਹੀਂ ਟਰੈਕਟ ਪਲਟਾਈ ਜਾਂਦਾ, ਪਤਾ ਨਹੀਂ ਟਰੇਲੇ 'ਚ ਕੋਈ ਨੁਕਸ ਆ ਯਾਰ।
ਉਹ ਘੱਟ ਪਲਟਦਾ ਹਲੇ ਦੂਜਾ। ਆਪਾਂ ਦੇਖਦੇ ਹਾਂ ਫਿਰ ਉਹ ਹੋਰ ਲਿਆਵਾਂਗੇ ਯਾਰ, ਮੈਨੂੰ ਤਾਂ ਲੱਗਿਆ ਨਹੀਂ ਬਈ ਇਹ ਸਹੀ। ਇਹ ਆਲੂ ਦੀ ਭਰ ਭੁਰ ਲਿਆ ਇਹ ਜ਼ਿਆਦਾ ਭੈਣ ਚੋ, ਇਹ ਕਿੱਥੇ ਲੈ ਜੂਗਾ ਯਾਰ। ਇਹਦਾ ਲਵੇ ਚੱਲ ਬਸ ਨਾ ਚੱਲ ਬਈ ਚੱਲ। ਫਿਰ ਮਸ਼ੀਨ ਇਹ ਬੰਦ ਕਰਕੇ ਕੱਢ ਲੈਂਦੇ ਹਾਂ ਬਈ, ਹੁਣ ਤਾਂ ਖਾਲੀ ਆ ਇਹ ਯਾਰ, ਉਹੀ ਕੱਢ ਲੈਂਦੇ ਹਾਂ ਆਪਾਂ। ਉਹਨੂੰ ਬੰਦ ਕਰ ਦਿੰਦੇ ਹਾਂ ਮਸ਼ੀਨ ਨੂੰ, ਡੰਡੇ ਜੇ ਥੱਲੇ ਉਤਰ ਜਾਣਗੇ, ਨਿਕਲ ਜੂਗੀ ਡੇਕ ਚੋਂ ਯਾਰ। ਫਿਰ ਦੇਖਦੇ ਹਾਂ ਬੰਦ ਕਰਕੇ ਹੁੰਦੀ ਹੈ ਕਿ ਨਾ। ਬੰਦ ਹੋ ਜਾ, ਹੋ ਗਈ ਹੋ ਗਈ ਬਈ, ਬੰਦ ਹੋ ਰਹੀ ਹੈ, ਨਿਕਲ ਜੂ ਹੁਣ ਤਾਂ ਨਿਕਲ ਜੂਗੀ। ਉਹਦਾ ਤਾਮਾ ਜਾਮਾ ਵੀ ਖਾਸਾ ਭੈਣ ਦਾ ਖੁੱਲ੍ਹਦੀ ਹੈ ਬਹੁਤ, ਉਹ ਉਹ ਹੋ ਗਿਆ ਬੰਦ ਟੱਪਾ ਜਿਹਾ, ਹੁਣ ਨਿਕਲ ਜੂ ਬਈ, ਨਿਕਲ ਗਈ ਨਿਕਲ ਗਈ। ਉਹ ਵਿੱਚ ਫਸ ਗਏ ਤੇ ਨਾ ਬਈ ਢਾਪੇ ਜੇ, ਉਹਦੇ ਕਰਕੇ ਚੱਕਰ ਪਈ ਵੀ ਆ ਯਾਰ, ਤਾਂ ਹੀ ਫਿਰ ਆਪਾਂ ਨੂੰ ਇਹਦਾ ਉਹ ਕਰਨਾ, ਟੈਂਕ ਖਾਲੀ ਕਰਨਾ ਪਿਆ ਇਹਦਾ। ਹੁਣ ਇਹਦਾ ਟੈਂਕ ਖਾਲੀ ਹੋ ਗਿਆ ਸੀਗਾ। ਹੁਣ ਆਪਾਂ ਇਹਦੇ ਬਾਅਦ ਜਿਹੜੇ ਆ ਰਹਿ ਗਏ ਦੋ ਕੁ ਗੇੜੇ ਨੇ ਆਲੂਆਂ ਦੇ, ਇੱਕ ਜਾਊਗਾ ਇੱਕ ਆਊਗਾ ਬਈ। ਫਿਰ ਇਹ ਨਿਮੇੜ ਕੇ ਨਾ ਫਿਰ ਆਪਾਂ ਕਣਕ ਵੀ ਵੱਢਣ ਲੱਗਣੀ ਆ ਯਾਰ ਹਲੇ। ਲਓ ਬਈ ਰਾਤ ਹੋ ਗਈ ਤੀ ਕਿ ਉਹ ਆਪਾਂ ਨੇ ਵੱਢਤੇ, ਆਹ ਖੜ੍ਹਾ ਤਾ ਆਪਾਂ ਨੇ ਉਰੇ ਟਰੈਲੀ, ਆਪਾਂ ਨੇ ਨਿਬੇੜਤਾ ਸੀ ਉਹ ਕੰਮ ਦਾ ਸਾਰਾ। ਅਤੇ ਆਪਣਾ ਦਰਵਾਜ਼ਾ ਬਾਕੀ ਅੰਦਰ ਖੜ੍ਹਾ ਆਲੂ ਬੀਜਣ ਵਾਲਾ, ਆਪਣਾ ਛੱਤੀ ਤੀਹ ਖੜ੍ਹਾ ਉਰੇ। ਅਤੇ ਆਹ ਮਸ਼ੀਨ ਖੜ੍ਹੀ ਆ ਮੱਕੀ ਬੀਜਣ ਵਾਲੀ, ਇਹ ਵੀ ਬੀਜਣੀ ਆ ਯਾਰ ਮੱਕੀ ਵੀ ਭਰਾਵਾ। ਚੱਲ ਆਹ ਲੈ ਇਸ ਨੂੰ ਲੈ ਚੱਲਦੇ ਹਾਂ ਯਾਰ, ਇਸੇ ਨਾਲ ਬੀਜ ਦਿੰਦੇ ਹਾਂ ਯਾਰ। ਇਹ tractor ਜਿਹਾ ਯਾਰ ਵਿਚਾਰਾ, ਮੈਂ ਨਾ ਬਸ ਬਾਈ ਕੀ ਦੱਸਾਂ ਯਾਰ, tractor ਇੰਨੇ ਇੰਨੇ ਸਾਲਾ ਚਲਾਏ ਨਹੀਂ ਹੁੰਦਾ, ਇਹਦਾ ਟਾਈਮ ਨਹੀਂ ਲੱਗਦਾ। ਇੱਕ ਇਹ ਖੜਕਾ ਥੋੜ੍ਹਾ ਜਿਹਾ ਨਾ ਜ਼ਿਆਦਾ ਕਰਦਾ ਯਾਰ ਉਹਨਾਂ ਨਾਲੋਂ, ਪਤਾ ਨਹੀਂ ਇਹ 'ਚ ਟਰਬੋ ਟਰਬੋ ਲੱਗੀ ਹੋਈ ਆ, ਟਰਬੋ ਕਰਕੇ ਖੜਕਾ ਜ਼ਿਆਦਾ ਕਰਦਾ ਕਿ ਕੀ ਗੱਲਬਾਤ ਆ। ਹਾਂ ਦੇਖੀ ਬਾਈ ਇੰਜਣ ਰਹਿ ਗਿਆ ਤੀ ਪਹਿਲਾਂ। ਹਾਂ ਇਹ ਤੇ ਭੈਣ ਚੋ ਕੁੰਡਾ ਹੋ ਗਿਆ, ਲੰਘ ਜੂ ਬਈ, ਲੰਘ ਜੂਗੀ, ਲੰਘ ਜੂ ਲੰਘ ਜੂ। ਧੁੰਦ ਪੈ ਰਹੀ ਆ ਭੈਣ ਚੋ ਬਾਈ ਪੂਰੀ। ਉਰਾਂ ਦੀ ਲੰਘ ਜੂਗਾ, ਲੰਘ ਜੂ ਲੰਘ ਜੂ, ਚੱਲ ਚੱਲ ਚੱਲ। ਹੁਣ ਆਪਾਂ ਇਹ 'ਚ ਐਂ ਕਰਦੇ ਹਾਂ ਯਾਰ, ਪਹਿਲਾਂ ਇਹ 'ਚ ਆਪਾਂ ਬੀਜ ਭਰਾ ਲਈਏ।
ਬੀ ਭਰਾ ਕੇ ਨਾ ਫਿਰ ਅੱਧੇ ਕੀ ਕਰਾਂਗੇ ਯਾਰ ਐਤਕੀ ਤਾਂ ਯਾਰ। ਪਹਿਲਾਂ ਯਾਰ ਭਰਾਈ ਤੀ ਪਿਛਲੇ ਵੀਡੀਓ ਸਾਨੂੰ ਦੇਖਣਾ, ਆਪਾਂ ਬੀ ਭਰਾਇਆ ਤੀ ਮਹਿੰਦਰਾ ਦੇ ਗੱਲ, ਇਹਦੇ ਪਿੱਛੇ ਵੀ ਪਾਇਆ ਸੀਗਾ, ਉਹ ਜ਼ਿਆਦਾ ਭਰ ਗਈ ਤੀ ਮਸ਼ੀਨ, ਉਹਦੇ ਕਰਕੇ ਯਾਰ ਉਹ ਫਿਰ tractor ਤੁਹਾਨੂੰ ਪਤਾ ਇੰਨਾ ਵਜ਼ਨ ਇਹ ਝੱਲਦਾ ਨਹੀਂ, ਮਸ਼ੀਨਾਂ ਵੱਡੀਆਂ ਨੇ ਨਾ। ਉਹਦਾ ਵੱਡਾ tractor ਲਿਆਵਾਂਗੇ ਹੁਣ ਆਪਾਂ, ਦੇਖਦੇ ਹਾਂ ਬਈ। ਇੱਕ ਮੈਂ ਦੇਖ ਰਿਹਾ ਹੁਣ ਬਈ ਵੱਡਾ ਹੋਲੈਂਡ ਦਾ tractor ਦੇਖ ਰਿਹਾ, ਉਹ ਲਿਆਵਾਂਗੇ ਹੁਣ ਆਪਾਂ, ਜਿਹਦੇ ਮੂਹਰੇ ਡਬਲ ਟਾਇਰ ਹੋਣਗੇ ਹੋਲੈਂਡ ਦੇ। ਲਓ ਬਈ ਆਪਾਂ ਨੇ ਦਿੱਗ ਕਰਕੇ ਉਹਨੂੰ ਬੀਜਣ ਲਾ ਤਾ। ਆਪਣਾ ਮਹਿੰਦਰੀ ਲੈ ਕੇ ਚੱਲਦੇ ਹਾਂ ਆਪਣਾ ਮਹਿੰਦਰਾ ਡਾਊਨ, ਉਹਨੂੰ ਲਾਈਏ ਸਾਈਡ 'ਤੇ, ਵਿੱਚ ਵਿਚਾਰੇ 'ਤੇ ਖੜ੍ਹਾ ਯਾਰ ਇਹ ਬਈ, ਇਹਨੂੰ ਇੱਥੇ ਵੀ ਲਾ ਦਿੰਦੇ ਹਾਂ। ਚੱਲ ਬਸ ਉਰੀ ਖੜ੍ਹ ਜਾ ਤੂੰ। ਹੁਣ ਆਪਾਂ ਚੱਲਦੇ ਹਾਂ ਉੱਧਰ, ਉਹ ਮਸ਼ੀਨ ਲਿਆਈਏ ਹੱਕ ਕੇ ਯਾਰ, ਕਪੈਨ ਹੱਕ ਨਹੀਂ ਉੱਧਰ। ਕਟਰ ਵਾਲਾ ਹੋਰ ਮਸ਼ੀਨ ਦਾ ਅਤੇ ਮਸ਼ੀਨ ਆਪਣੀ ਹੋਰ ਆ। ਇਹਦਾ ਕਟਰ ਵਾਲਾ ਆਪਾਂ ਦੇਖਦੇ ਹਾਂ ਯਾਰ ਬਣਨਾ ਦਿੱਤਾ, ਉਹ ਛੋਟਾ ਜ਼ਿਆਦਾ ਤੇ ਬਈ ਇਹ ਕੰਮ ਨਿਬੇੜ ਦਿੰਦਾ ਛੇਤੀ ਛੇਤੀ ਫਿਰ। ਉਹਨੂੰ ਵੀ ਦੇਖੋ ਤੁਸੀਂ ਕਿੱਡਾ ਫਾਂਟ ਲੈ ਕੇ ਜਾਂਦਾ, ਫਾਂਟ ਵੀ ਕਿੱਡੀ ਲੈ ਜਾਂਦਾ ਨਾ ਇੱਕ ਗੇੜੇ 'ਚ। ਅਤੇ ਬਾਕੀ ਹੁਣ ਦੇਖਦੇ ਹਾਂ ਆਪਾਂ ਤੂੜੀ ਵਾਲੀ ਮਸ਼ੀਨ ਕਰਾਈ ਤੀ ਬੁੱਕ, ਉਹ ਵੀ ਦੇਖਦੇ ਹਾਂ ਮੇਰੇ ਹਿਸਾਬ ਨਾਲ ਬਣ ਗਈ ਹੋਣੀ ਯਾਰ, ਉਹਨੂੰ ਵੀ ਲਿਆਵਾਂਗੇ ਟਾਈਮ ਦੇ ਨਾਲ। ਫਿਰ ਹੁਣ ਬਈ ਆਪਾਂ ਕਣਕ ਕੁਣਕ ਮਾ ਚੱਲ ਲਾ ਨਹੀਂ ਰਹੇ, ਆਹ ਤਾਂ ਚੱਲ ਖੱਤਾ ਜਾਂ ਬੀਜ ਘੱਟ ਗਿਆ ਸੀ ਉਦੋਂ ਆਲੂਆਂ ਦਾ ਤਾਂ ਲਾ ਤਾ ਸੀਗਾ, ਨਹੀਂ ਤਾਂ ਕਿੱਥੇ ਲਾਣੀ ਸੀ ਇਹ ਵੀ ਆਪਾਂ ਨੇ। ਇਹ ਤਾਂ ਦੇਖੋ ਆਇਆ ਨਾ ਬਾਈ, ਫਿਰ ਉਹਦਾ ਕੰਮ ਘੱਟ ਗਿਆ ਨਾ, ਫਿਰ ਹੁਣ ਆਪਾਂ ਜੀਰੀ ਦਾ ਇਹਦਾ ਕਣਕ ਦਾ ਆਪਾਂ ਕੰਮ ਘਟਾ ਤਾ ਯਾਰ। ਹੁਣ ਲਾਵਾਂਗੇ ਇਹਦਾ ਕੱਤਾ ਇੱਕ, ਆਪਾਂ ਉਹ ਦੇਖਦੇ ਹਾਂ ਯਾਰ ਖੇਤ ਲੈਣਾ ਇੱਕ ਹੋਰ ਦੇਖਦੇ ਹਾਂ, ਅਤੇ ਬਾਕੀ ਦੇਖਦੇ ਹਾਂ ਯਾਰ ਕਿਹੜਾ ਖੇਤ ਲਈਏ, ਸਾਹਮਣੇ ਵਾਲਾ ਲੈ ਲੈਂਦੇ ਹਾਂ ਮੈਂ ਤਾਂ ਕਹਿੰਦਾ, ਨਾਲੇ ਨੇੜੇ ਪੈ ਜਾਇਆ ਕਰੂਗਾ, ਠੇਕੇ 'ਤੇ ਲੈਣਾ ਪਊਗਾ ਇਹ ਤਾਂ ਬਈ ਆਪਾਂ ਨੂੰ। ਅਤੇ ਹੁਣ ਤੁਹਾਨੂੰ ਪਤਾ ਆਪਾਂ ਨੇ ਖਰਚਾ ਬਾਹਲਾ ਕਰ ਰੱਖਿਆ ਯਾਰ, ਕਿੱਥੇ ਪੂਰਾ ਹੁੰਦਾ ਇੰਨਾ ਬਈ ਹੁਣ। ਵਾਹ ਜੀ ਵਾਹ, ਲੋੜ ਬਹੁਤ ਹੋ ਜਾਂਦੀ ਆ, ਚਾਰ ਦੀ ਰਹਿ ਗਈ ਦੇਖੀ। ਇਹ ਯਾਰ ਆਪਣੇ ਜਿਹੜੇ ਖੱਤੇ ਨੇ ਨਾ ਉੱਚੇ ਨੀਵੇਂ ਨੇ ਬਈ, ਉੱਚੇ ਨੀਵੇਂ ਕਰਕੇ ਨਾ ਇੱਧਰੋਂ ਚੜ੍ਹਾਈ ਪੈਂਦੀ ਆ ਉੱਧਰ ਨੂੰ ਆਪਣੇ ਘਰ ਕਨੀ ਨੂੰ। ਹੁਣ ਦੇਖ ਲਓ ਤੁਸੀਂ ਚਾਰ 'ਤੇ ਜਾ ਰਹੀ ਆ ਮਸ਼ੀਨ ਯਾਰ, ਪੂਰਾ ਜ਼ੋਰ ਲੈ ਰਹੀ ਆ ਦੇਖੋ। ਇੱਕ ਕਟਰ ਵਾਲਾ ਆਪਾਂ ਨੇ ਦੂਜਾ ਫਸਾ ਰੱਖਿਆ ਤੇ ਵੱਡੀ ਕਪੈਨ ਵਾਲਾ, ਤਾਂ ਕਰਕੇ ਵੀ ਥੋੜ੍ਹਾ ਜਿਹਾ ਲੋਡ ਲੈ ਜਾਂਦੀ ਆ। ਉਹਨੂੰ ਹਿਸਾਬ ਨਾਲ ਤਾਂ ਬਈ ਬਹੁਤ ਹੌਲੀ ਹੌਲੀ ਵੱਢੂਗੀ ਇਹ।
ਧੁੰਦ ਦੇਖੋ ਬਾਈ, ਫੁੱਲ ਪੈ ਰਹੀ ਆ ਭੈਣ ਚੋ। ਚਲੋ ਬਾਈ, ਉਹ ਤਾਂ ਚਲੋ ਵੱਢੂਗੀ ਵੱਢੂਗੀ ਯਾਰ। ਆਪਾਂ ਐਂ ਕਰਦੇ ਹਾਂ, ਆਪਾਂ ਮਹਿੰਦਰੇ ਦੇ ਨਾ ਰੋਟਾਵੇਟਰ ਪਾ ਕੇ ਉਹ ਜ਼ਮੀਨ ਵਾਹਣ ਲਵਾ ਦਈਏ, ਡਰਾਈਵਰ ਰੱਖ ਲਾਂਗੇ ਫਿਰ, ਹੋਰ ਕੀ ਆ ਬਈ, ਕੰਮ ਐਂ ਤਾਂ ਨਿਬੜਨਾ ਨਹੀਂ ਨਾ। ਹੂੰ ਤੇ ਚੜ੍ਹਾ ਤਾ ਚੋਬਰਾ ਥੱਲੇ ਤਾਂ। ਦੇਖੀ ਦੇਖੀ ਦੇਖੀ, ਇਹ ਓਕੇ, ਹੌਲੀ ਜਿਹੇ ਦੇਣੇ ਪਾਉਣਾ ਪਊਗਾ ਪਿੱਛੇ ਨੂੰ। ਸਾਡੇ ਦਾ ਤੋਰਾ ਹੀ ਬਹੁਤ ਆ ਬਾਈ ਮਹਿੰਦਰੇ ਦਾ, ਥੋੜ੍ਹਾ ਪਿੱਛੇ ਨੂੰ ਭੱਜ ਲੈਂਦਾ। ਚੱਕ ਲਿਆ ਬਾਈ, ਚੱਕ ਲਿਆ, ਖੜਾ ਨਹੀਂ ਹੋਣਾ ਬਾਈ ਇਹ। ਰੂਟਾਵੇਟਰ ਵੱਡਾ ਯਾਰ ਨਾਲੇ। ਇਹ ਚੋਬਰ ਆਪਾਂ ਨੂੰ ਵਧੀਆ ਲੱਗਦਾ ਮਹਿੰਦਰ ਦੀ ਚਲਾਈ ਬੜੀ ਘੈਂਟ ਆ ਯਾਰ ਬਾਈ। ਹੋਰ ਕੋਈ ਗੱਲਾਂ ਦੀਆਂ ਗੱਲਾਂ, ਨਾਲੇ ਤੇਲ ਘੱਟ ਖਾਂਦਾ ਭੈਣ ਚੋ। ਕਮੈਂਟ ਕਰੋ ਤੁਸੀਂ, ਚਲਾ ਦੂਗਾ ਇਹ ਦਸ ਫੁੱਟਾ ਰੋਟਾਵੇਟਰ ਆ ਬਾਰਾਂ। ਦੇਖੋ ਸਾਲਾ ਦੇਖਣ 'ਚ ਲੁੱਕ ਵੀ ਬੜੀ ਸੋਹਣੀ ਹੈ ਨਾ ਬਾਈ ਮਹਿੰਦਰੇ ਦੀ। ਚਲੋ ਦੇਖਦੇ ਹਾਂ ਬਾਈ, ਸਕਰੀਨਸ਼ਾਟ ਆਪਾਂ ਥੰਬਨੇਲ ਵਾਸਤੇ ਲੈ ਲੈਂਦੇ ਹੁੰਦੇ ਹਾਂ ਯਾਰ। ਅਤੇ ਚਲੋ ਬੈਠੀਏ ਫਿਰ, ਦੇਖੀਏ ਕੀ ਬਣਦਾ, ਸੁੱਟ ਕੇ ਦੇਖੀਏ ਥੱਲੇ ਖਿੱਚੂਗਾ ਕਿ ਨਾ। ਖਿੱਚ ਲਊਗਾ ਬਾਈ, ਖਿੱਚ ਲਊ ਆਰਾਮ ਨਾਲ। ਹੁਣ ਤਾਂ ਭੈਣ ਚੋ ਪਰਵਾਹ ਵੀ ਨਹੀਂ ਹੈਗੀ। ਊਂ ਚੱਲਦਾ ਘੱਟ ਸਪੀਡ 'ਤੇ ਰਿਹਾ, ਛੇ 'ਤੇ ਹੀ ਜਾ ਰਿਹਾ ਵਿਚਾਰਾ, ਪਰ ਊਂ ਖਿੱਚ ਰਿਹਾ ਆਰਾਮ ਨਾਲ, ਖੜ੍ਹਾ ਖੁੜਾ ਨਹੀਂ ਹੋ ਰਿਹਾ ਮੂਹਰੋਂ। ਸਹੀ ਹੈ ਯਾਰ, ਚੱਲੀ ਜਾਊਗਾ ਬਾਈ। ਡਰਾਈਵਰ ਲਾ ਦਿੰਦੇ ਹਾਂ ਬਾਈ ਰਹਿਣ ਦੇ, ਸਹੀ ਚੱਲ ਰਿਹਾ ਟਰੈਕ ਤਾਂ। ਰੂਟਾਵੇਟਰ ਵੱਡਾ ਨਾ ਬਾਈ, ਵੱਡੇ ਕਰਕੇ ਵਿਚਾਰਾ ਹੌਲੀ ਹੌਲੀ ਚੱਲਦਾ ਯਾਰ ਫਿਰ। ਚਲੋ ਆਪਾਂ ਡਰਾਈਵਰ ਲਾ ਦਿੰਦੇ ਹਾਂ। ਚੱਲ ਵੀ ਕਾਲੂ ਡਾਊਨ ਚਲਾ ਤੂੰ ਫਿਰ ਟਰੈਕ ਆਪਣਾ ਮਹਿੰਦਰਾ। ਤੁਹਾਨੂੰ ਬਾਹਰੋਂ ਇੱਥੋਂ ਖੜ੍ਹ ਕੇ ਦਿਖਾਉਣਾ ਮੈਂ, ਲੁੱਕ ਵੀ ਸਿਰਾ ਹੀ ਲੱਗਦੀ ਆ ਬਾਈ ਇਹਦੀ। ਚੱਲ ਚੱਲ ਕਾਲੂ, ਤੂੰ ਨਾ ਰੋਕਿਆ ਕਰ ਬਈ, ਤੂੰ ਤਾਂ ਦੱਬ ਕੇ ਰੱਖ, ਕੰਮ ਬਹੁਤ ਪਿਆ ਆਪਣਾ। ਨਾਲੇ ਮੱਕੀ ਬੀਜਣੀ ਆ ਆਪਾਂ ਨੇ, ਫਿਰ ਵੱਢਣੀ ਆ, ਫਿਰ ਕੰਮ ਬਹੁਤ ਪਏ ਨੇ ਆਪਣੇ। ਚੱਲ ਚਲੋ, ਇੰਨੀ ਦੂਰੋਂ ਮੋੜ ਕੇ ਲਿਆਂਦਾ ਪਤੰਦਰ, ਦੇਖ ਤਾਂ ਲੈ ਬਾਈ ਯਾਰ। ਭੈਣ ਚੋ ਇੰਨੀ ਕੁ ਛਿੱਤਰ ਖਾਣ ਵਾਲੇ ਕੰਮ ਕਰਦੇ ਨੇ ਯਾਰ ਇੱਕ ਤਾਂ। ਚੱਲ ਰੱਖ ਲਾ।
ਹਾਂ ਬਾਈ, ਇਹਦੇ ਨਾਲ ਕੰਮ ਤਾਂ ਨਹੀਂ ਨਿਬੜਦਾ, ਪਰ ਸਾਲਾ ਸਵਾਦ ਜਿਹਾ ਬੜਾ ਆਉਂਦਾ ਮਹਿੰਦਰੇ ਨੂੰ ਚਲਾਉਣ 'ਚ। ਚਲੋ ਇਹ ਤਾਂ ਆਪਣਾ ਖਾਲੀ ਟਾਈਮ ਚਲਾਈ ਜਾਊਗਾ ਬਾਈ। ਆਪਾਂ ਹੁਣ ਉੱਧਰ ਉੱਧਰਲਾ ਵੀ ਦੇ ਦਾਂਗੇ ਵੀਰੇ, ਇਹ ਵਾਹ ਦੂਗਾ। ਜਦ ਤੱਕ ਤਾਂ ਨਹੀਂ ਇੱਧਰ ਹੀ ਤਾਂ ਵੱਡਾ ਨਾ ਛਾਂਟ ਖਾਸੀ ਲੈ ਜਾਂਦਾ ਯਾਰ। ਹਾਂ, ਥੋੜ੍ਹੇ ਮੋਟੇ ਆਲੂ ਵੀ ਰਹਿ ਜਾਂਦੇ ਨੇ ਯਾਰ ਬਾਈ। ਹੁਣ ਮਸ਼ੀਨ ਦੋ ਲਿਆਉਣ ਵਾਲੀਆਂ ਨੇ ਆਪਾਂ ਨੇ ਲਵੇ, ਇੱਕ ਮਸ਼ੀਨ ਆ ਉਰੇ, ਉਹਦੇ ਕਰਕੇ ਆਲੂ ਫਿਰ ਤੁਹਾਨੂੰ ਪਤਾ ਟਾਈਮ ਲੱਗੀ ਜਾਂਦਾ, ਫਿਰ ਕੰਮ ਉਲਝੇ ਪਏ ਨੇ ਖਾਸੇ। ਪਤਾ ਕਣਕ ਦਾ ਵੀ ਹੁਣੇ ਨਿਬੇੜਿਆ ਬਾਈ। ਅਤੇ ਆਪਾਂ ਦੇਖਦੇ ਹਾਂ ਮੱਕੀ ਵਾਲਾ ਕੀ ਕਰ ਰਿਹਾ ਯਾਰ, ਉਹ ਗੇੜਾ ਜਿਹਾ ਲੈ ਕੇ ਆਈ ਨਹੀਂ ਹੈਗਾ ਪੱਟੂ ਦਾ ਵਾਪਸ। ਉਹਨੂੰ ਦੇਖ ਲਈਏ ਇੱਕ ਵਾਰ ਕੀ ਬਣਦਾ ਉਹਦਾ। ਮੈਂ ਕਹਿੰਦਾ ਬਾਈ ਉਹਦਾ ਵਗ ਗਿਆ ਯਾਰ ਛੱਡ ਕੇ ਟਰੈਕ ਯਾਰ। ਇੱਕ ਤਾਂ ਬਾਈ ਬੰਦਿਆਂ ਦਾ ਬੜਾ ਪੰਗਾ ਯਾਰ। ਹੋਰ ਬਾਈ ਤਾਂ ਛੱਡ ਕੇ ਭੱਜ ਗਿਆ ਤੀ ਯਾਰ, ਇਹ ਤਾਂ ਗੇੜੇ ਕਿੱਥੇ ਲਿਆਇਆ ਪੱਟੂ ਦਾ। ਮੈਂ ਯਾਰ।
ਜੇ ਵਧੀਆ ਲੱਗਿਆ। ਚਲੋ ਵੀਰੇ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।